ਭਰਾਵਾ, ਤੂੰ ਲੋਕਾਂ ਦੀ ਗੱਲ ਛੱਡ। ਆ ਹੁਣ ਆਪਾਂ ਆਹ ਕੰਮ ਕਰਨ ਦੇ ਨਾ, ਹੁਣ ਮੁੰਡੇ ਆਪਣੇ, ਚਲੋ ਮੈਂ ਨਾਂ ਨਹੀਂ ਲੈਣਾ, ਲਾਗੇ ਬੰਨੇ ਦੇ ਹੀ ਆਪਣੇ ਹੁੰਦੇ, ਜਿਹੜੇ ਲਾਗੇ ਦੇ ਹੁੰਦੇ ਉਹ ਜ਼ਿਆਦਾ ਕਰਦੇ ਇਦਾਂ। ਹੁਣ ਕਹਿੰਦੇ ਆ ਕਿ ਭਲਵਾਨ ਨੇ ਜਿਹੜਾ ਕੰਮ ਕੀਤਾ, ਇਹ ਇਕੱਲਾ ਬਲੌਗ ਬਣਾਉਣ ਵਾਸਤੇ ਕੀਤਾ, ਵੀ ਇਹ ਬਲੌਗ ਹੀ ਇਕੱਲੇ ਬਣਨੇ। ਹੁਣ ਜਿਹੜਾ ਮੈਂ 6-7 ਲੱਖ ਰੁਪਏ ਲਾਤਾ ਉੱਥੇ, ਵੀ ਮੈਂ ਕਿੱਲਾ ਪੈਲੀ ਛੱਡਤੀ ਆ, 50 ਲੱਖ ਰੁਪਏ ਦੀ ਪੈਲੀ ਆ ਉੱਤੇ, ਮੈਂ ਬਲੌਗ ਬਣਾਉਣਾ ਤੇ ਜੇ ਮੈਂ ਬਲੌਗ ਹੀ ਬਣਾਉਣਾ, ਮੈਂ ਪੈਲੀ ਨਾ ਛੱਡਦਾ ਹਨਾ।
ਭਲਵਾਨ ਜੀ, ਬਹੁਤ ਵਧੀਆ ਕਰਦੇ ਤੁਸੀਂ, ਬਹੁਤ ਚੰਗੇ ਕੰਮ।
ਵੀ ਕੀ ਲੋਕਾਂ ਦੀ ਸੋਚ ਹੈ ਨਾ ਜਿਹੜੀ, ਉਹ ਬੜੀ ਘਟੀਆ ਸੋਚ ਦੇ ਮਾਲਕ ਆ ਲੋਕੀ।
ਆਪਾਂ ਵੀ ਜੀ ਉਦਾਂ ਬਲੌਗ ਗੱਲਾਂ ਕਰ ਲੈਂਦੇ ਆ, ਕਮੈਂਟ ਕਰਦੇ, ਗੱਲਾਂ ਬੜੀਆਂ ਕਰਦੇ ਆ, ਹੱਸਦੇ ਖੇਡਦੇ ਅਸੀਂ ਜਾਂਦੇ ਵੇਖ ਕੇ ਗੱਲ।
ਹਾਂ, ਹੁਣ ਮੈਂ ਤੈਨੂੰ ਗੱਲ ਨਾ ਗੱਲ ਭਲਾ ਕੀ ਹੁੰਦੀ, ਤੈਨੂੰ ਮੈਂ ਦੱਸਦਾ। ਚਲੋ ਆਪਾਂ ਬਲੌਗ ਜਰੀਏ, ਭਲਾ ਕੀ ਚੱਕਰ ਹੈ, ਮੇਰੀ ਥਿਊਰੀ ਕੀ ਆ, ਉੱਥੇ ਬੱਚੇ ਜਦੋਂ ਰਹਿਣ ਲੱਗ ਪਏ ਨਾ, ਕੋਈ ਬੱਚੇ 20 ਆ ਜਾਂ 25 ਆ, ਬਲੌਕਾਂ ਥਰੂ ਆਪਾਂ ਲੋਕਾਂ ਉਹਨਾਂ ਦੀ ਸਹਾਇਤਾ ਕਰਾਉਣੀ ਆ ਸਾਰਿਆਂ ਦੀ, ਵੀ ਇਹਨਾਂ ਨੂੰ ਕੋਈ ਸਮਾਨ ਲੈ ਕੇ ਦਿਓ।
ਇਹ ਲੋਕੀ ਇਦਾਂ ਹੀ ਕਰਦੇ ਆ।
ਰੁਪਈਏ 1 ਰੁਪਈਏ ਨੂੰ, ਅੱਜ ਮੇਰੀ ਗੱਲ ਯਾਦ ਰੱਖੋ, 1 ਰੁਪਈਏ ਨੂੰ ਮੈਂ ਹੱਥ ਨਹੀਂ ਲਾਉਣਾ। ਕੋਈ ਮੇਰੇ ਅਕਾਊਂਟ 'ਚ ਪੈਸੇ ਪਾਊ, ਮੈਂ ਉਹਨੂੰ ਹੱਥ ਨਹੀਂ ਲਾਉਣਾ। ਸਿੱਧੇ ਤੁਸੀਂ ਇੱਥੇ ਆਓ, ਜਿਹੜੇ ਜਵਾਕ ਨੂੰ ਖੁਰਾਕ ਦੀ ਲੋੜ ਉਹਨੂੰ ਖੁਰਾਕ ਦੇ ਕੇ ਜਾਓ। ਆਹ ਚੀਜ਼ ਇਹ ਨਹੀਂ ਕੋਈ ਫਰੰਦੀਪੁਰੀਆ ਤੁਹਾਡੇ ਤੋਂ ਪੈਸੇ ਪਵਾ ਕੇ ਅਕਾਊਂਟ 'ਚ ਤੇ ਆਪ ਖਾ ਜਾਊਗਾ। ਤੇ ਮੈਂ ਯਾਰ ਮੈਂ ਖਾ ਲੂੰਗਾ, ਸਾਰਾ ਕੁਝ ਕਰ ਲੂੰਗਾ, ਇੱਕ ਦਿਨ ਮੈਂ ਮੂੰਹ ਤੇ ਉੱਤੇ ਦਿਖਾਉਣਾ ਨਾ ਜਾ ਕੇ, ਰੱਬ ਤੋਂ ਹੀ ਜਾਣਾ ਨਾ ਇੱਕ ਦਿਨ, ਤੇ ਉੱਥੇ ਹਿਸਾਬ ਕਿਤਾਬ ਤੇ ਹੋਣਾ ਹੀ ਆ। ਇਹੋ ਜਿਹੇ ਕੰਮ ਮੈਂ ਕਿਹੜੀ ਗੱਲੋਂ ਕਰਨਾ?
ਭਲਵਾਨ ਜੀ, ਅਕੈਡਮੀਆਂ ਪਤਾ ਕਿੰਨੇ ਪਲੇਅਰ ਨਾਲ ਹੁੰਦੀਆਂ।
ਉਹਨੇ ਦੁੱਖ ਲਾ ਯਾਰ, ਜਿਹੜਾ ਸੱਚਾ ਬੰਦਾ ਹੁੰਦਾ ਨਾ, ਉਹਨੂੰ ਕੋਈ ਫੁੱਲ ਵੀ ਮਾਰੇ, ਉਹਨੂੰ ਫੁੱਲ ਨੂੰ ਵੀ, ਫੁੱਲ ਦੀ ਵੀ ਪੀੜ ਹੁੰਦੀ ਹੈ। ਸਾਡੇ ਤੇ ਕਿਉਂ ਕੋਈ ਉਂਗਲ ਕਰੇ? ਅਸੀਂ ਸੱਚੀ ਨੀਤ ਨਾਲ ਲੱਗੇ ਆ ਤੇ ਸੱਚੀ ਨੀਤ ਨਾਲ ਆਪਾਂ ਕੰਮ ਕਰਨਾ ਹੈ ਯਾਰ। ਉਦਾਂ ਨਹੀਂ ਕਮਾਈ ਹੁੰਦੀ, ਉਦਾਂ ਨਹੀਂ ਸਾਰਾ ਕੁਝ ਹੁੰਦਾ।
ਉਦਾਂ ਉਹ ਲੋਕ ਕਿਹੜੇ ਬੰਦ ਹੋ ਜਾਂਦੇ।
ਯਾਰ ਗੱਲ ਸੁਣ, ਜੇ ਮੈਂ ਬਲੌਕਾਂ ਦੇ ਪੈਸੇ ਖਾਊਂਗਾ, ਸਾਰਾ ਕੁਝ ਕਰੂੰਗਾ, ਤੇ ਮੈਂ ਕਿਸੇ ਨੂੰ ਸਿੱਖਿਆ ਤੇ ਦੇਣ ਦਿਆ ਨਾ, ਭਾਵੇਂ ਜਿੱਦਾਂ ਮਰਜ਼ੀ।
ਉਹ ਵੀ ਤਾਂ ਹੈਗੇ ਜਿਹੜੇ ਭੈਣ ਇੰਨਾ ਗੰਦ ਬੋਲਦੇ ਆ ਲੋਕਾਂ ਦੇ ਮਾਈਕ
ਜੇ ਹਾਂ ਮੰਨ ਕੇ ਚੱਲੋ, ਜੇ ਮੈਂ ਬਲੌਗ ਵੀ ਬਣਾਉਣ ਦਿਆਂ ਵਾਂ, ਸਾਰਾ ਕੁਝ ਕਰਨਾ, ਮੈਂ ਸਿੱਖਿਆ ਤੇ ਦੇਣ ਦਿਆਂ। ਮੰਨ ਲਓ ਮੈਂ ਸਿੱਖਿਆ ਤੇ ਦੇਣ ਦਿਆਂ ਨਾ, ਉਹਨਾਂ ਦੇ ਵਿੱਚ ਜੇ ਹੁਣ ਪਲੇਅਰ ਕੋਈ ਕਿਸੇ ਦਾ ਰੋਟੀ ਪਾਣੀ ਚੱਲ ਜੂਗਾ, ਤਕੜਾ ਹੋ ਜੂਗਾ ਕੋਈ, ਉਹਦਾ ਤੇ ਰੋਟੀ ਪੱਕ ਗਈ ਨਾ ਚੰਗੀ ਭਲੀ।
ਨਹੀਂ ਆ ਕੀ ਕਰਦੇ।
ਹੁਣ ਮੈਂ ਤੁਹਾਨੂੰ ਗੱਲ ਦੱਸਾਂ, ਕੱਲ ਨਾ 15-20 ਨਿੱਕੇ ਨਿੱਕੇ ਜਵਾਕ ਆਏ ਘਰੇ ਤੇ ਪੂਰੇ ਐਨ ਹੱਸਦੇ ਖੇਡਣ। ਮੈਂ ਕੀਤੋਂ ਟਾਈਮ ਹੈਗਾ, ਨਹੀਂ ਤੇ ਕਿਸੇ ਦੇ ਘਰੇ ਆਉਂਦਾ ਹੈਗਾ ਟਾਈਮ? ਸਾਡੇ ਆਪ ਦੇ ਜਵਾਕ ਹੀ ਆ 4-5, ਉਹੋ ਹੀ ਆਉਂਦੇ ਆ, ਨਹੀਂ ਤੇ ਫੋਨ ਲੈ ਕੇ ਬੈਠੇ ਰਹਿੰਦੇ ਸੀ। ਹੁਣ ਆਉਂਦੇ ਤੇ ਹੈਗੇ ਨਾ।
ਦੇਖੋ ਦੇਖੋ।